ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਪਿੰਡ ਦੌਲਤਪੁਰਾ, ਜ਼ਿਲ੍ਹਾ ਮੋਗਾ। ਤਿੰਨ ਵਿਸਵਿਆਂ ਦੇ ਵਿੱਚ ਘਰ ਬਣਿਆ ਹੋਇਆ, ਗਲੀ ਵੀ ਖੁੱਲੀ ਡੁੱਲੀ ਆ, ਜਿਹੜੀ ਗੱਡੀ ਆ ਆਰਾਮਦਾਰੀ ਨਾਲ ਲੱਗਦੀ ਹੈ, ਵੱਡਾ ਗੇਟ ਲੱਗਿਆ ਹੋਇਆ, ਲੈਂਟਰ ਤੇ ਸਾਰਾ ਘਰ ਹੈਗਾ ਔਰ ਦੌਲਤਪੁਰਾ ਬਾਜ਼ਾਰ ਦੇ ਬਿਲਕੁਲ ਵਿੱਚ ਆ ਇਹ ਘਰ। ਤੁਹਾਨੂੰ ਦਿਖਾਵਾਂਗੇ। ਘਰ ਲਾਲ ਲਖੀਰ ਵਾਲਾ ਹੈਗਾ ਪਰ ਬਾਜ਼ਾਰ ਦੇ ਜਿਹੜਾ ਵਿੱਚ ਆ। ਸੋ ਉਸ ਤੋਂ ਪਹਿਲਾਂ ਆਪਾਂ ਘਰ ਨੂੰ ਦੇਖੀਏ। ਜਿੰਨਾ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਆਲ ਤੇ ਸੈਟਿੰਗ ਕਰਕੇ, ਤੇ ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਵੀ ਜਰੂਰ ਕਰ ਦਿਓ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਪਿੰਡ ਦੌਲਤਪੁਰਾ, ਜ਼ਿਲ੍ਹਾ ਮੋਗਾ ਦੇ ਵਿੱਚ ਬਣਿਆ ਹੋਇਆ ਇਹ ਘਰ। ਸੋ ਫਸਟ ਬੈੱਡਰੂਮ ਤੁਸੀਂ ਦੇਖ ਰਹੇ ਹੋ, ਘਰ ਨਵਾਂ ਹੀ ਬਣਿਆ ਹੋਇਆ, ਤਿੰਨ ਵਿਸਵਿਆਂ ਦੇ ਵਿੱਚ ਹੈਗਾ, ਲਾਲ ਲਖੀਰ ਵਾਲੀ ਜਗ੍ਹਾ ਹੈਗੀ ਹੈ ਤੇ ਬਾਜ਼ਾਰ ਦੇ ਵਿੱਚ ਇਹ ਘਰ ਬਣਿਆ ਹੋਇਆ। ਸੋ ਪਿੱਛੇ ਜਿਹੜੀ ਆ ਗਲੀ ਆ ਉਹ ਵੀਹ ਫੁੱਟ ਚੌੜੀ ਆ, ਅਗਲੀ ਥੋੜੀ ਜਿਹੀ ਘੱਟ ਹੈਗੀ ਆ, ਲੇਕਿਨ ਗੱਡੀ ਜਿਹੜੀ ਆ ਆਰਾਮਦਾਰੀ ਨਾਲ ਘਰ ਦੇ ਵਿੱਚ ਜਿਹੜੀ ਲੱਗਦੀ ਆ। ਦੋ ਬੈੱਡਰੂਮ ਆ ਇਸ ਘਰ ਦੇ ਵਿੱਚ, ਇੱਕ ਵਾਸ਼ਰੂਮ ਆ, ਸਟੋਰ ਦਿੱਤਾ ਹੋਇਆ, ਇੱਕ ਰਸੋਈ ਆ, ਖੁੱਲਾ ਡੁੱਲਾ ਜਿਹੜਾ ਵਿਹੜਾ ਹੈਗਾ, ਲੈਟਰਿੰਗ ਬਾਥਰੂਮ ਜਿਹੜੇ ਆ ਉਹ ਬਣੇ ਹੋਏ ਆ। ਸੋ ਤੁਸੀਂ ਦੇਖ ਰਹੇ ਹੋ। ਜੇਕਰ ਇਸ ਘਰ ਦੇ ਰੇਟ ਦੀ ਆਪਾਂ ਗੱਲ ਕਰੀਏ ਤਾਂ ਰੇਟ ਵੀ ਬਿਲਕੁਲ ਜਾਇਜ਼ ਆ। ਅਕਸਰ ਹੀ ਵੀਰ ਭਰਾ ਗੱਲ ਕਰਦੇ ਹੁੰਦੇ ਆ ਕਿ ਬਾਈ ਜੀ ਕੋਈ ਘੱਟ ਰੇਟ ਵਾਲਾ ਘਰ ਹੋਵੇ, ਤਾਂ ਰੇਟ ਜਿਹੜਾ ਇਹਦਾ ਹੈਗਾ ਨੌ ਲੱਖ ਰੁਪਈਆ ਡਿਮਾਂਡ ਰੱਖੀ ਆ ਮਾਲਕ ਨੇ, ਸਾਢੇ ਨੌ ਲੱਖ ਰੁਪਈਆ, ਸਾਢੇ ਨੌ ਲੱਖ ਰੁਪਈਆ ਡਿਮਾਂਡ ਰੱਖੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗਾ। ਬਿਲਕੁਲ ਪੜਤੇ ਵਾਲਾ ਘਰ ਹੈਗਾ। ਜਿੰਨਾ ਵੀਰ ਭਰਾਵਾਂ ਨੇ ਨੌ ਦਸ ਲੱਖ ਦੀ ਰੇਂਜ ਵਿੱਚ ਘਰ ਵੇਖਦੇ ਆ ਉਹਨਾਂ ਵਾਸਤੇ ਵਧੀਆ। ਦੌਲਤਪੁਰਾ ਇੱਕ ਜਿਹੜਾ ਕਸਬੇ ਦੀ ਤਰ੍ਹਾਂ ਪਿੰਡ ਹੈਗਾ, ਸੋ ਮੋਗੇ ਸ਼ਹਿਰ ਦਾ ਬਹੁਤ ਹੀ ਵਧੀਆ ਪਿੰਡ ਹੈਗਾ। ਜੇਕਰ ਤੁਸੀਂ ਇਸ ਘਰ ਨੂੰ ਖਰੀਦਣਾ ਚਾਹੁੰਦੇ ਹੋ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਘਰ ਦੀ ਜਿਹੜੀ ਆ ਜਾਣਕਾਰੀ ਲੈ ਸਕਦੇ ਹੋ। ਸੋ ਤਿੰਨ ਵਿਸਵਿਆਂ ਦੇ ਵਿੱਚ ਬਣਿਆ ਹੋਇਆ ਲਾਲ ਲਖੀਰ ਵਾਲਾ ਇਹ ਘਰ ਹੈਗਾ, ਬਾਜ਼ਾਰ ਦੇ ਵਿੱਚ ਆ, ਦੌਲਤਪੁਰਾ ਪਿੰਡ ਆ ਮੋਗੇ ਸ਼ਹਿਰ ਦਾ। ਸੋ ਸਾਢੇ ਨੌ ਲੱਖ ਰੁਪਈਆ ਡਿਮਾਂਡ ਰੱਖੀ ਆ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਜਿਹੜੀ ਫ੍ਰੀ ਆਫ ਕੋਸਟ ਆ। ਘਰ ਦੀ ਵੀਡੀਓ ਬਣਾ ਕੇ, ਦੋ ਤਿੰਨ ਫੋਟੋਆਂ ਫਰੰਟ ਤੋਂ ਖਿੱਚ ਕੇ ਔਰ ਪੂਰੀ ਡਿਟੇਲ ਸਾਨੂੰ ਭੇਜੋ, ਕਿੰਨੇ ਮਰਲਿਆਂ ਦੇ ਵਿੱਚ, ਕਿੰਨੇ ਵਿਸਵਿਆਂ ਦੇ ਵਿੱਚ ਬਣਿਆ ਹੋਇਆ, ਕਿੰਨੀ ਗਲੀ ਆਉਂਦੀ ਆ, ਕਿੰਨਾ ਚਿਰ ਹੋ ਗਿਆ ਬਣੇ ਨੂੰ, ਕਿੰਨੇ ਕਮਰੇ ਆ, ਕਿੰਨਾ ਪੋਰਸ਼ਨ ਬਣਿਆ ਹੋਇਆ, ਕਿੰਨਾ ਪੁਰਾਣਾ ਬਣਿਆ ਹੋਇਆ, ਕਿਹਦੇ ਨਾਂ ਤੇ ਆ, ਸੋ ਲਾਲ ਲਖੀਰ ਆ ਜਾਂ ਰਜਿਸਟਰੀ ਵਾਲਾ, ਇਹ ਸਾਰੀ ਡਿਟੇਲ ਇੱਕ ਪੇਜ ਉੱਤੇ ਲਿਖ ਕੇ ਉਹਦੀ ਫੋਟੋ ਖਿੱਚ ਕੇ ਸਾਨੂੰ ਭੇਜੋ ਤੇ ਐਡ ਆਪਾਂ ਤੁਹਾਡੀ ਫ੍ਰੀ 'ਚ ਕਰ ਦਾਂਗੇ। ਤੇ ਹੋ ਸਕੇ ਤਾਂ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਇਹ ਵੀ ਫ੍ਰੀ ਆਫ ਕੋਸਟ ਆ।
ਸੋ ਜਿਸ ਵੀ ਵੀਰ ਭਰਾ ਨੇ ਇਹ ਘਰ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਘਰ ਨੂੰ ਖਰੀਦ ਵੀ ਸਕਦੇ ਹੋ, ਇਹਦੀ ਹੋਰ ਵੀ ਜਾਣਕਾਰੀ ਜਿਹੜੀ ਹੈ ਲੈ ਸਕਦੇ ਹੋ। ਸੋ ਪਿੰਡ ਦੌਲਤਪੁਰਾ ਮੋਗੇ ਸ਼ਹਿਰ ਦਾ, ਮੋਗੇ ਜ਼ਿਲ੍ਹੇ ਦਾ ਪਿੰਡ ਆ। ਸੋ ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਵਿੱਚ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।